ਆਹ ਕਲੀਅਰ ਨੌਜਵਾਨਾਂ ਨੂੰ ਇਹੀ ਗੱਲ ਕਹਿੰਦਾ ਕਿ ਕਿਸੇ ਦੇ ਪਿੱਛੇ ਆ ਕੇ ਪੰਗਾ ਨਾ ਲਵਿਆ ਕੋਈ ਕੋਈ ਕੇਸ ਦੀ ਮੁਲਾਕਾਤ ਨਹੀਂ ਹੁੰਦਾ ਬਾਅਦ ਚੋਂ ਨਾ ਨਾ ਹੀ ਕੋਈ ਰੋਟੀ ਪੁੱਛਦਾ ਕੇਨ ਨੂੰ ਯੂਥ ਨੂੰ ਗੁੰਮਰਾਹ ਕਰਕੇ ਲੜਾਉਣਾ ਠੀਕ ਆ ਬਾਅਦ ਚੋਂ ਐਵੇਂ ਨਜਾਇਜ਼ ਪੁਲਸਾ ਅਹੀਂ ਅਮਨ ਸ਼ਾਂਤੀ ਨਾਲ ਬਿਲਕੁਲ ਕੰਮ ਚੱਲ ਰਿਹਾ ਜਿਹੜਾ ਯੂਥ ਵਿੱਚ ਫਿਰ ਰਿਹਾ ਨੂੰ ਕਲੀਅਰ ਆ ਕਿ ਜੇ ਕੇ ਨੇ ਪੰਗਾ ਲਿਆ ਤਾਂ ਆਪਣੀ ਲੱਤਾਂ ਦੇ ਸ਼ਿਰ ਤੇ ਪੰਗਾ ਲਿਓ ਸਰ ਇਤਨਾ ਵੇਖਣ ਨੂੰ ਮਿਲਦਾ ਕਿ ਮਗਰ ਤਰੀਕ ਤੇ ਵੀ ਆਉਂਦਾ ਭਾਈ 100% ਯਾਰ ਮੇਰੇ ਤੋਂ ਬਾਅਦ ਤੁਹਾਡਾ ਤਜਰਬਾ ਕਦੀ ਕੋਈ ਪਿੱਛੇ ਪੁੱਛਦਾ ਬਾਜ ਉਧਰੋਂ ਇਹਨਾਂ ਦੀ ਭਰਤੀਆਂ ਨਿਕਲੀ ਹੋਈਆਂ ਹੁੰਦੀਆਂ ਉਧਰੋਂ ਇਹਨਾਂ ਦੇ ਕਾਗਜ਼ ਖਰਾਬ ਹੋਏ ਹੁੰਦੇ ਆ। ਹੂੰ। ਫਿਰ ਬਾਅਦ ਚ ਕਹਣਾ ਵੀ ਪੁਲਿਸ ਨੇ ਜਿੱਕੇ ਛੇਤਰ ਮਾਰਦੀ ਆ। ਛੇਤਰ ਨਬਾਰਾ ਔਰ ਫੇ ਕਰਾਂਗੇ ਇਹਨਾਂ ਨੂੰ। ਵੇਖਣ ਨੂੰ ਮਿਲਦਾ ਕਹਿੰਦੇ ਫੇਕ ਫਾਈਲਾਂ ਲੈ ਕੇ ਨਾ ਆਗੀਆਂ ਬੀਬੀਆਂ ਔਰ ਵੇਖਣ ਨੂੰ ਮਿਲਿਆ ਹੈ ਵੀ ਫੇਕ ਵਾ ਖਾਲੀ ਆ। ਵੇਖੋ ਜੀ। ਐਦਾਂ ਦੀ ਕੋਈ ਗੱਲ ਨਹੀਂ ਜੀ ਸਾਡੇ ਖਡੂਰ ਸਾਹਿਬ ਹਲਕੇ ਤੇ ਪੰਜ ਜ਼ੋਨ ਆ ਜ਼ਿਲ੍ਹਾ ਪ੍ਰੀਸ਼ਦ ਦੇ ਪੰਜਾਂ ਦੇ ਪੰਜ ਜ਼ੋਨਾਂ ਦੇ ਅਸੀਂ ਡਾਕੂਮੈਂਟ ਆਪਣੇ ਜਮ੍ਹਾਂ ਕਰਾ ਚੁੱਕੇ ਆ। ਅਸੀਂ ਕਿਸੇ ਨੂੰ ਨਹੀਂ ਰੋਕਿਆ ਸਾਰੀਆਂ ਪਾਰਟੀਆਂ ਦੇ ਹੋਰਨਾਂ ਪਾਰਟੀਆਂ ਦੇ ਸਾਰਿਆਂ ਨੇ ਕਾਗਜ਼ ਜ਼ਖਰ ਕਰਾਏ ਆ ਚੋਣ ਦੇ ਨਾਅਰੇ ਅਸੀਂ ਕਿਸੇ ਨਾਲ ਕੋਈ ੱਤਕਾ ਨਹੀਂ ਕੀਤਾ ਨਾ ਕਰਾਂਗੇ ਇਲੈਕਸ਼ਨ ਆਮ ਆਦਮੀ ਪਾਰਟੀ ਖਰੂਰ ਸਾਹਿਬ ਦੇ ਪੰਜਾਂ ਦੇ ਪੰਜਾਂ ਜੋਦਾ ਤੋਹੀ ਚੁੱਕਾਂਗੇ ਇਹ ਪਰ ਵੇਖਣ ਨੂੰ ਕੀ ਮਿਲਿਆ ਕਿ ਇੱਥੇ ਆ ਕੇ ਵੱਰ ਹੱਲਾ ਕਿਉਂ ਕੀਤਾ ਦੇਖੋ ਜੀ ਸਾਡੇ ਖਰੂਰ ਸਾਹਿਬ ਹਲਕੇ ਤੋਂ ਸਾਡੇ ਨਾਲ ਕੋਈ ਬੰਦਾ ਨਹੀਂ ਆਇਆ ਹੋਰ ਵੀ ਕੋਈ ਨਹੀਂ ਇੱਥੇ ਮੈਂ ਕਲੀਅਰ ਨੌਜਵਾਨਾਂ ਨੂੰ ਇਹੀ ਗੱਲ ਕਹਿੰਦਾ ਕਿ ਕਿਸੇ ਦੇ ਪਿੱਛੇ ਆ ਕੇ ਪੰਗਾ ਨਾ ਲਵੇ ਕੋਈ ਕੋਈ ਕੇਸ ਦੀ ਮੁਲਾਕਾਤ ਨਹੀਂ ਹੁੰਦਾ ਬਾਅਦ ਚੋਂ ਨਾ ਨਾ ਹੀ ਕੋਈ ਰੋਟੀ ਪੁੱਛਦਾ ਕੇ ਇਹਨੂੰ ਯੂਥ ਨੂੰ ਘਬਰਾਹ ਕਰਕੇ ਲੜਾਉਣਾ ਠੀਕ ਆ ਬਾਤ ਉਹ ਆਵੇਂ ਨਜਾਇਜ਼ ਪੁਲਸਾਂ ਅਹੀਂ ਅਮਨ ਸ਼ਾਂਤੀ ਨਾਲ ਬਿਲਕੁਲ ਕੰਮ ਚੱਲ ਰਿਹਾ ਜਿਹੜਾ ਯੂਥ ਵਿੱਚ ਫਿਰ ਰਿਹਾ ਉਹਨੂੰ ਕਲੀਅਰ ਆ ਕਿ ਜੇ ਕਹੇ ਨੇ ਪੰਗਾ ਲਿਆ ਤਾਂ ਆਪਣੀ ਲੱਤਾਂ ਦੇ ਸਿਰ ਤੇ ਪੰਗਾ ਲਿਓ ਸਰ ਇਤਨਾ ਵੇਖਣ ਨੂੰ ਮਿਲਦਾ ਕਿ ਮਗਰ ਤਰੀਕ ਤੇ ਵੀ ਆਉਂਦਾ ਭਾਈ 100% ਯਾਰ ਮੇਰੇ ਤੋਂ ਵੱਧ ਤੁਹਾਡਾ ਤਜਰਬਾ ਕਦੀ ਕੋਈ ਪਿੱਛੇ ਪੁੱਛਦਾ ਬਾਅਦ ਚ ਉਦੋਂ ਇਹਨਾਂ ਦੀ ਭਰਤੀਆਂ ਨਿਕਲੀ ਹੁੰਦੀਆਂ ਉਦੋਂ ਇਹਨਾਂ ਦੇ ਕਾਗਜ਼ ਖਰਾਬ ਹੋਏ ਹੁੰਦੇ ਆ ਫਿਰ ਬਾਅਦ ਚ ਕਹਣਾ ਵੀ ਪੁਲਿਸ ਨੇ ਛੱਤਰ ਪਾੜਦੀ ਆ ਖਤਰਨਾਬਾਰ ਹੈ ਔਰ ਫਿਕਰਾਂਗੇ ਇਹਨਾਂ ਨੂੰ ਦੇਖਣ ਨੂੰ ਮਿਲਦਾ ਕਹਿੰਦੇ ਫੇਕ ਫਾਈਲ ਆ ਲੈ ਗਏ ਨਾ ਆਗੀਆਂ ਬੀਬੀਆਂ ਔਰ ਦੇਖਣ ਨੂੰ ਮਿਲਿਆ ਹੈ ਵੀ ਫੇਕ ਵਾ ਖਾਲੀ ਆ ਦੇਖੋ ਜੀ ਐਦਾਂ ਦੀ ਕੋਈ ਗੱਲ ਨਹੀਂ ਜੀ ਸਾਡੇ ਖਡੂਰ ਸਾਹਿਬ ਹਲਕੇ ਤੇ ਪੰਜ ਜੋਨਿਆ ਜ਼ਿਲ੍ਹਾ ਪ੍ਰੀਸ਼ਦ ਦੇ ਪੰਜਾਂ ਦੇ ਪੰਜ ਜੋਨਾਂ ਦੇ ਅਸੀਂ ਡਾਕੂਮੈਂਟ ਆਪਣੇ ਜਮ੍ਹਾਂ ਕਰਾ ਚੁੱਕੇ ਆ ਅਸੀਂ ਕਿਸੇ ਨੂੰ ਨਹੀਂ ਰੋਕਿਆ ਸਾਰੀਆਂ ਪਾਰਟੀਆਂ ਦੇ ਹੋਰਨਾਂ ਪਾਰਟੀਆਂ ਦੇ ਸਾਰਿਆਂ ਨੇ ਕਾਗਜ਼ ਜ਼ਖਰ ਕਰਾਏ ਆ ਚੋਣ ਦੇ ਨਾਰਾਂ ਅਸੀਂ ਕਿਸੇ ਨਾਲ ਕੋਈ ਧੱਕਾ ਨਹੀਂ ਕੀਤਾ ਨਾ ਕਰਾਂਗੇ ਇਲੈਕਸ਼ਨ ਆਮ ਆਦਮੀ ਪਾਰਟੀ ਖਰੂਰ ਸਾਹਿਬ ਦੇ ਪੰਜਾਂ ਦੇ ਪੰਜਾਂ ਜੋਦਾ ਤੋਹੀ ਚੁੱਕਾਂਗੇ ਇਹ ਪਰ ਵੇਖਣ ਨੂੰ ਕੀ ਮਿਲਿਆ ਕਿ ਇੱਥੇ ਆ ਕੇ ਬਰ ਹੱਲਾ ਕਿਉਂ ਕੀਤਾ ਦੇਖੋ ਜੀ ਸਾਡੇ ਖਰੂਰ ਸਾਹਿਬ ਹਲਕੇ ਤੋਂ ਸਾਡੇ ਨਾਲ ਕੋਈ ਬੰਦਾ ਨਹੀਂ ਆਇਆ ਹੋਰ ਵੀ ਕੋਈ ਨਹੀਂ ਇੱਥੇ ਮੈਂ ਕਲੀਅਰ ਨੌਜਵਾਨਾਂ ਨੂੰ ਇਹੀ ਗੱਲ ਕਹਿੰਦਾ ਕਿ ਕਿਸੇ ਦੇ ਪਿੱਛੇ ਆ ਕੇ ਪੰਗਾ ਨਾ ਲਵੇ ਕੋਈ ਕੋਈ ਕਿਸੇ ਦੀ ਮੁਲਾਕਾਤ ਨਹੀਂ ਹੁੰਦਾ ਬਾਅਦ ਚੋਂ ਨਾ ਨਾ ਹੀ ਕੋਈ ਰੋਟੀ ਪੁੱਛਦਾ ਕੇ ਇਹਨੂੰ ਯੂਥ ਨੂੰ ਘਬਰਾਹ ਕਰਕੇ ਲੜਾਉਣਾ ਠੀਕ ਆ ਬਾਅਦ ਚੋਂ ਐਵੇਂ ਨਜਾਇਜ਼ ਪੁਲਸਾ ਅਹੀਂ ਅਮਨ ਸ਼ਾਂਤੀ ਨਾਲ ਬਿਲਕੁਲ ਕੰਮ ਚੱਲ ਰਿਹਾ ਜਿਹੜਾ ਯੂਥ ਵਿੱਚ ਮਿਲ ਰਿਹਾ ਨੂੰ ਜੇ ਕਹੇ ਨੇ ਪੰਗਾ ਲਿਆ ਤਾਂ ਆਪਣੀ ਲੱਤਾਂ ਦੇ ਸ਼ਿਰ ਤੇ ਪੰਗਾ ਲਿਓ ਸਰ ਇਤਨਾ ਵੇਖਣ ਨੂੰ ਮਿਲਦਾ ਕਿ ਮਗਰ ਤਰੀਕ ਤੇ ਵੀ ਆਉਂਦਾ ਭਾਈ 100% ਯਾਰ ਮੇਰੇ ਤੋਂ ਵੱਧ ਤੁਹਾਡਾ ਤਜਰਬਾ ਕਦੀ ਕੋਈ ਪਿੱਛੇ ਪੁੱਛਦਾ ਬਾਅਦ ਚ ਉਦੋਂ ਇਹਨਾਂ ਦੀ ਭਰਤੀਆਂ ਨਿਕਲੀ ਹੁੰਦੀਆਂ ਉਦੋਂ ਇਹਨਾਂ ਦੇ ਕਾਗਜ਼ ਖਰਾਬ ਹੋਏ ਹੁੰਦੇ ਆ ਫਿਰ ਬਾਅਦ ਚ ਕਹਿੰਦਾ ਵੀ ਪੁਲਿਸ ਨੇ ਛੇਤਰਬਾਰਦੀ ਆ ਛੇਤਰਬਾਰ ਆ ਹੁਣ ਕੀ ਕਰਾਂਗੇ ਇਹਨਾਂ ਨੂੰ ਵੇਖਣ ਨੂੰ ਮਿਲਦਾ ਕਹਿੰਦੇ ਫੇਕ ਫਾਈਲਾਂ ਲੈ ਕੇ ਨਾ ਆਗੀਆਂ ਬੀਬੀਆਂ ਔਰ ਵੇਖਣ ਨੂੰ ਮਿਲਿਆ ਹੈ ਵੀ ਫੇਕ ਵਾ ਖਾਲੀ ਆ ਦੇਖੋ ਜੀ ਇਦਾਂ ਦੀ ਕੋਈ ਗੱਲ ਨਹੀਂ ਜੀ ਸਾਡੇ ਖਡੂਰ ਸਾਹਿਬ ਹਲਕੇ ਤੇ ਪੰਜ ਜ਼ੋਨ ਆ ਜ਼ਿਲ੍ਹਾ ਪ੍ਰੀਸ਼ਦ ਦੇ ਪੰਜਾਂ ਦੇ ਪੰਜ ਜ਼ੋਨਾਂ ਦੇ ਅਸੀਂ ਡਾਕੂਮੈਂਟ ਆਪਣੇ ਜਮ੍ਹਾਂ ਕਰਾ ਚੁੱਕੇ ਆ ਅਸੀਂ ਕਿਸੇ ਨੂੰ ਨਹੀਂ ਰੋਕਿਆ ਸਾਰੀਆਂ ਪਾਰਟੀਆਂ ਦੇ ਹੋਰਨਾਂ ਪਾਰਟੀਆਂ ਦੇ ਸਾਰਿਆਂ ਨੇ ਕਾਗਜ਼ ਜ਼ਖਰ ਕਰਾਏ ਆ ਚੋਣ ਦੇ ਨਾਅਰੇ ਅਸੀਂ ਕਿਸੇ ਨਾਲ ਕੋਈ ਧੱਕਾ ਨਹੀਂ ਕੀਤਾ ਨਾ ਕਰਾਂਗੇ ਇਲੈਕਸ਼ਨ ਆਮ ਆਦਮੀ ਪਾਰਟੀ ਖਰੂਪ ਸਾਹਿਬ ਦੇ ਪੰਜਾਂ ਦੇ ਪੰਜਾਂ ਜੋਦਾ ਤੋਹੀ ਚਿੱਤਾਂਗੇ ਇਹ ਪਰ ਵੇਖਣ ਨੂੰ ਕੀ ਮਿਲਿਆ ਕਿ ਜਾਨ ਕੇ ਵਾਰ ਹੱਲਾ ਕਿਨੇ ਕੀਤਾ ਦੇਖੋ ਜੀ ਸਾਡੇ ਖਰੂਪ ਸਾਹਿਬ ਹਲਕੇ ਤੋਂ ਸਾਡੇ ਨਾਲ ਕੋਈ ਬੰਦਾ ਨਹੀਂ ਆਇਆ ਹੋਰ ਵੀ ਕੋਈ ਨਹੀਂ ਇੱਥੇ ਮੈਂ ਕਲੀਅਰ ਨੌਜਵਾਨਾਂ ਨੂੰ ਇਹੀ ਗੱਲ ਕਹਿੰਦਾ ਕਿ ਕਿਸੇ ਦੇ ਪਿੱਛੇ ਆ ਕੇ ਬੰਦਾ ਨਾਲ ਲਵੇ ਕੋਈ ਕੋਈ ਕਿਸੇ ਦੀ ਮੁਲਾਕਾਤ ਨਹੀਂ ਹੁੰਦਾ ਬਾਅਦ ਚੋ ਨਾ ਨਾ ਹੀ ਕੋਈ ਰੋਟੀ ਪੁੱਛਦਾ ਕੇ ਨੂੰ ਯੂਥ ਨੂੰ ਗਮਰਾਹ ਕਰਕੇ ਲੜਾਉਣਾ ਠੀਕ ਆ ਬਾਅਦ ਚੋ ਐਵੇਂ ਨਜਾਇਜ਼ ਪੁਲਸਾ ਅਹੀਂ ਅਮਨ ਸ਼ਾਂਤੀ ਨਾਲ ਬਿਲਕੁਲ ਕੰਮ ਚੱਲ ਰਿਹਾ ਜਿਹੜਾ ਯੂਥ ਵਿੱਚ ਫਿਰ ਰਿਹਾ ਨੂੰ ਕਲੀਅਰ ਆ ਜੇ ਕਹਿੰਦੇ ਪੰਦਾ ਲੈ ਆ ਤਾਂ ਆਪਣੀ ਲੱਤਾਂ ਦੇ ਸ਼ਰਤ ਤੇ ਪੰਕਾ ਲਿਓ ਸਰ ਇਤਰਾ ਦੇਖਣ ਨੂੰ ਮਿਲਦਾ ਕਿ ਮਗਰ ਤਰੀਕ ਤੇ ਵੀ ਆਉਂਦਾ ਭਾਈ 100% ਯਾਰ ਮੇਰੇ ਤੋਂ ਵੱਧ ਤੁਹਾਡਾ ਤਜਰਬਾ ਕਦੀ ਕੋਈ ਪਿੱਛੇ ਪੁੱਛਦਾ ਬਾਅਦ ਚ ਉਧਰੋਂ ਇਹਨਾਂ ਦੀ ਭਰਤੀਆਂ ਨਿਕਲੀ ਹੋਈਆਂ ਹੁੰਦੀਆਂ ਉਧਰੋਂ ਇਹਨਾਂ ਦੇ ਕਾਗਜ਼ ਖਰਾਬ ਹੋਏ ਹੁੰਦੇ ਆ ਫਿਰ ਬਾਅਦ ਚ ਕਹਿੰਦਾ ਵੀ ਪੁਲਿਸ ਨੇ ਜਿੱਕ ਛਤਰ ਮਾਰਦੀ ਆ ਛਤਰ ਨਮਾਰਾ ਔਰ ਫਿਕਰਾਂ ਆ ਇਹਨਾਂ ਨੂੰ ਦੇਖਣ ਨੂੰ ਮਿਲਦਾ ਕਹਿੰਦੇ ਫੇਕ ਫਾਈਲਾਂ ਲੈ ਕੇ ਨਾ ਆਗੀਆਂ ਬੀਬੀਆਂ ਔਰ ਦੇਖਣ ਨੂੰ ਮਿਲਿਆ ਹੈ ਵੀ ਫੇਕ ਵਾ ਖਾਲੀ ਆ ਵੇਖੋ ਜੀ ਇਦਾਂ ਦੀ ਕੋਈ ਗੱਲ ਨਹੀਂ ਜੀ ਸਾਡੇ ਖਰੂਰ ਸਾਹਿਬ ਹਲਕੇ ਤੇ ਪੰਜ ਜੋਨ ਆ ਜ਼ਿਲ੍ਹਾ ਪ੍ਰੀਸ਼ਦ ਦੇ ਪੰਜਾਂ ਦੇ ਪੰਜ ਜੋਨਾਂ ਦੇ ਅਸੀਂ ਡਾਕੂਮੈਂਟ ਆਪਣੇ ਜਮ੍ਹਾਂ ਕਰਾ ਚੁੱਕੇ ਆ ਅਸੀਂ ਕਿਸੇ ਨੂੰ ਨਹੀਂ ਰੋਕਿਆ ਸਾਰੀਆਂ ਪਾਰਟੀਆਂ ਦੇ ਉਹਨਾਂ ਪਾਰਟੀਆਂ ਦੇ ਸਾਰਿਆਂ ਨੇ ਕਾਗਜ਼ ਜ਼ਖਰ ਕਰਾਏ ਆ ਚੋਣ ਦੇ ਨਾਅਰੇ ਅਸੀਂ ਕਿਸੇ ਨਾਲ ਕੋਈ ਧੱਕਾ ਨਹੀਂ ਕੀਤਾ ਨਾ ਕਰਾਂਗੇ ਇਲੈਕਸ਼ਨ ਆਮ ਆਦਮੀ ਪਾਰਟੀ ਖਰੂਰ ਸਾਹਿਬ ਦੇ ਪੰਜਾਂ ਦੇ ਪੰਜਾਂ ਜੋਨਾਂ ਦਾ ਤੋਂ ਹੀ ਜਿੱਤਾਂਗੇ ਇਹ ਪਰ ਵੇਖੋ ਨੂੰ ਕੀ ਮਿਲਿਆ ਕਿ ਅੰਕੇ ਵਾਰ ਹੱਲਾ ਕਿਨੇ ਕੀਤਾ ਦੇਖੋ ਜੀ ਸਾਡੇ ਖਰੂਰ ਸਾਹਿਬ ਹਲਕੇ ਤੋਂ ਸਾਡੇ ਨਾਲ ਕੋਈ ਬੰਦਾ ਨਹੀਂ ਆਇਆ ਹੋਰ ਵੀ ਕੋਈ ਨਹੀਂ ਇੱਥੇ